Over the horizon.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਬਹੁਤ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡੀ ਰਿਪੋਰਟ। ਦੋਸਤੋ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ, ਇੱਕ ਆਪਾਂ ਸਟੋਰੀ ਕੀਤੀ ਸੀ ਬੱਸ ਸਟੈਂਡ ਕੋਟਕਪੂਰਾ ਨੂੰ ਲੈ ਕੇ। ਬੱਸ ਸਟੈਂਡ ਕੋਟਕਪੂਰਾ ਨੂੰ ਲੈ ਕੇ ਇੱਕ ਸਟੋਰੀ ਕੀਤੀ ਜਿਹੜੀ ਲੋਕਾਂ ਨੇ ਦੇਖੀ ਵੀ ਆ, ਬਹੁਤ ਵਾਇਰਲ ਵੀ ਹੋਈ ਆ, ਵੀ ਉਹਦੇ ਵਿੱਚ ਸਾਡੀ ਇਹ ਗੱਲ ਕਹੀ ਗਈ ਸੀ ਵੀ ਇੱਥੇ ਕੋਟਕਪੂਰੇ ਦੇ ਬੱਸ ਅੱਡੇ ਤੇ ਨਾ ਤਾਂ ਕੋਈ ਵਿਕਾਸ, ਨਾ ਪੀਣ ਵਾਲਾ ਪਾਣੀ,
Oh yeah. Over the horizon.
ਨਾ ਇੱਥੇ ਸਾਫ਼ ਸਫਾਈ,
One, two, three, seven.
ਨਾ ਇੱਥੇ ਨਗਰ ਕੌਂਸਲ ਦਾ ਕੋਈ ਧਿਆਨ ਵੀ ਜਿਹੜਾ ਹੈਗਾ ਵੀ ਇੱਥੋਂ ਦਾ ਕੋਈ ਵਿਕਾਸ, ਕੋਈ ਡਿਵੈਲਪਮੈਂਟ, ਕੋਈ ਜਿਹੜੀ ਇਮਾਰਤ, ਆਪਾਂ ਇਮਾਰਤ ਨੂੰ ਲੈ ਕੇ ਗੱਲ ਕੀਤੀ ਸੀ, ਉਹ ਦੇਖੋ ਇਮਾਰਤ ਆ, ਖਸਤਾ ਇਮਾਰਤ ਆ ਨਗਰ ਕੌਂਸਲ ਕੋਟਕਪੂਰੇ ਦੀ, ਬੱਸ ਸਟੈਂਡ ਕੋਟਕਪੂਰਾ। ਕਿਸੇ ਵੇਲੇ ਨਗਰ ਕੌਂਸਲ ਕੋਟਕਪੂਰਾ ਨੇ ਬਣਾਇਆ ਹੋਇਆ ਸੀ, ਕਾਫੀ ਕਮਾਈ ਕੀਤੀ ਹੈ ਇੱਥੋਂ ਨਗਰ ਕੌਂਸਲ ਕੋਟਕਪੂਰਾ ਨੇ, ਅੱਜ ਵੀ ਕਰ ਰਹੇ ਨੇ ਲੋਕ ਇੱਥੇ ਜਿਹੜਾ ਹੈਗਾ ਅ, ਅੱਡਾ ਫੀਸ ਵੀ ਦੇ ਰਹੇ ਨੇ ਤੇ ਨਾਲ ਇੱਥੇ ਪਾਰਕਿੰਗ ਵੀ ਹੈ, ਨਾਲ ਇੱਥੇ ਸਾਈਕਲ ਪਾਰਕਿੰਗ ਵੀ ਹੈ ਇੱਥੇ। ਹੋਰ ਇਸ ਤੋਂ ਇਲਾਵਾ ਵੀ ਆਪਾਂ ਜਿਹੜੀ ਮੇਨ ਗੱਲ ਆ ਆਪਣੀ ਇਮਾਰਤ ਦੀ,
Over the horizon.
ਇਮਾਰਤ ਨੂੰ ਲੈ ਕੇ ਸਾਡੇ ਨਾਲ ਇੱਥੇ ਲੋਕ ਜੁੜੇ ਨੇ, ਜਿਹੜੇ ਕਿ ਪਹਿਲਾਂ ਆਪਾਂ ਜਿਹੜੀ ਸਟੋਰੀ ਕੀਤੀ ਸੀ ਉਹਦੇ ਵਿੱਚ ਕੋਈ ਕਮੀਆਂ ਕਰਕੇ ਜਾਂ ਆਪਾਂ ਕਹਿ ਦਈਏ ਕੋਈ ਗੱਲ ਕਰਕੇ ਕੋਈ ਜਿਹੜਾ ਹੈਗਾ ਉਦੋਂ ਕੋਈ ਗੱਲ ਸਾਹਮਣੇ ਨਹੀਂ ਆਈ ਸੀਗੀ, ਖੁੱਲ੍ਹ ਕੇ ਨਹੀਂ ਆਇਆ ਕੋਈ। ਪਰ ਅੱਜ ਸਾਡੇ ਨਾਲ ਕੁਝ ਗੱਲਾਂ ਕਰਨ ਵਾਸਤੇ ਬੱਸ ਸਟੈਂਡ ਦੇ ਵਿਕਾਸ ਨੂੰ ਲੈ ਕੇ, ਇੱਥੋਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਸਾਡੇ ਨਾਲ ਲੋਕ ਜੁੜੇ ਨੇ, ਬੱਸ ਸਟੈ- ਅੱਡੇ ਦੇ ਜਿਹੜੇ ਹੈਗੇ ਕਰਮਚਾਰੀ, ਤੇ ਉਹ ਸਾਡੇ ਨਾਲ ਗੱਲ ਕਰਨਗੇ। ਸਰ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਜਸਪ੍ਰੀਤ ਸਿੰਘ ਜੀ।
ਸਰ, ਜਿਹੜਾ ਬੱਸ ਸਟੈਂਡ ਕੋਟਕਪੂਰਾ ਦੇ ਵਿਕਾਸ ਨੂੰ ਲੈ ਕੇ ਜਿਹੜੀ ਕਿ ਇੱਥੇ ਖਸਤਾ ਹਾਲਤ ਇਮਾਰਤ ਹੈ ਜਿਹੜੀ ਹੈਗੀ ਆ, ਉਹਨੂੰ ਕੋਈ ਧਿਆਨ ਨਹੀਂ ਦੇ ਰਿਹਾ, ਕੀ ਕਹਿਣਾ, ਕਿੰਨੀ ਕੁ ਸੱਚਾਈ ਹੈ ਇਸ ਵਿੱਚ?
ਪੂਰੀ ਸੱਚਾਈ ਹੈ ਜੀ, ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਹੈ ਇਹ ਬੱਸ ਸਟੈਂਡ। ਪੈਂਹਠ ਤੋਂ ਸੱਤਰ ਲੱਖ ਰੁਪਏ ਕਮਾਈ ਹੁੰਦੀ ਹੈ ਨਗਰ ਕੌਂਸਲ ਨੂੰ। ਇਹਦੇ ਵਿੱਚ ਹੀ ਕੂੜਾ ਡੰਪ, ਤੁਸੀਂ ਦੇਖਦੇ ਹੋ ਸਫਾਈ ਦਾ ਕੋਈ ਹਾਲ, ਬਿਲਡਿੰਗ ਇਹਦੀ ਡਿੱਗਣ ਵਾਲੀ ਜਦੋਂ ਮਰਜ਼ੀ ਡਿੱਗ ਸਕਦੀ ਹੈ, ਠੀਕ ਹੈ। ਕੋਈ ਇੱਥੇ ਵਿੱਚ ਗੱਡੀਆਂ ਤੁਰੀਆਂ ਫਿਰਦੀਆਂ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਇੱਥੇ ਸੀਵਰੇਜ ਦਾ ਚੱਜ ਦਾ ਪ੍ਰਬੰਧ ਨਹੀਂ।
ਹੂੰ ਹੂੰ
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ, ਹੱਦ ਤੋਂ ਵੱਧ ਜ਼ਿਆਦਾ ਮੁਸ਼ਕਲ ਆ।
ਹੂੰ
ਨਾ ਹੀ ਕੋਈ ਇਸ ਦੇ ਨਗਰ ਕੌਂਸਲ ਦਾ ਵਿਅਕਤੀ ਧਿਆਨ ਦਿੰਦਾ, ਨਾ ਕੋਈ ਸਾਡੀ ਸੁਣਵਾਈ ਆ। ਅਸੀਂ ਪਹਿਲਾਂ ਵੀ ਪੰਦਰਾਂ ਵੀਹ ਇੰਟਰਵਿਊ ਹਜ਼ਾਰਾਂ ਹੀ ਕਰ ਚੁੱਕੇ ਹਾਂ ਜੀ, ਸਾਰੇ ਗੇੜੇ ਕੋਈ ਨਾ ਕੋਈ ਆ ਕੇ ਆ ਜਾਂਦੇ ਆ।
ਹੂੰ
ਜਦੋਂ ਠੇਕਾ ਹੁੰਦਾ ਇਹਦਾ ਸਾਰਾ ਕੁਝ ਮਿਲਦਾ, ਪੈਸਾ ਮਿਲਦਾ, ਫਿਰ ਇਹ ਬਿਲਡਿੰਗ ਕਿਉਂ ਨਹੀਂ ਤਿਆਰ ਕੀਤੀ ਜਾਂਦੀ?
ਹੂੰ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੋਲਡੀ ਹੈ ਜੀ।
ਹਾਂਜੀ, ਕੀ ਗੱਲ ਕਹਿੰਦੇ ਹੋ ਤੁਸੀਂ ਬੱਸ ਸਟੈਂਡ ਖਸਤਾ ਹਾਲਤ ਨੂੰ ਲੈ ਕੇ?
ਤੇ ਮੈਂ ਡਾ ਗੱਲ ਇਹ ਹੈ ਜੀ, ਇੱਥੇ ਬੱਸ ਸਟੈਂਡ ਦੇ ਵਿੱਚ ਵਹੀਕਲ ਬਹੁਤ ਆਉਂਦੇ ਆ ਜੀ, ਪ੍ਰਾਈਵੇਟ ਵਹੀਕਲ।
ਜੀ।
ਇਹਦਾ ਕੋਈ ਵੀ ਜ਼ਿੰਮੇਵਾਰ ਨਹੀਂ ਜੀ। ਮੰਨ ਲਓ ਬਈ ਕੋਈ ਵੀ ਬੱਸ ਦੇ ਨਾਲ ਲੱਗਦਾ ਵਾ, ਉਹ ਪੈਸੇ ਭਰਨੇ ਪੈਂਦੇ ਆ ਬੱਸ ਵਾਲਿਆਂ ਨੂੰ।
ਜੀ ਜੀ
ਇਹਦੇ ਤੇ ਰੋਕ ਲਾਉਣੀ ਚਾਹੀਦੀ ਆ ਵੀ ਪ੍ਰਾਈਵੇਟ ਵਹੀਕਲ ਅੰਦਰ ਨਹੀਂ ਆਉਣੇ ਚਾਹੀਦੇ।
ਜੀ ਜੀ ਜੀ।
ਹਾਂ।
ਇੱਕ ਨੀਂਹ ਪੱਥਰ ਵੀ ਲੱਗਿਆ ਹੋਇਆ ਦਿਖਾਵਾਂਗੇ, ਜਿਹੜਾ ਕਿ ਰਾਜਾ ਵੜਿੰਗ ਜੀ ਕਿਸੇ ਵੇਲੇ ਟਰਾਂਸਪੋਰਟ ਮਿਨਿਸਟਰ ਸੀਗੇ ਇੱਥੇ ਜੋ ਪੰਜਾਬ ਦੇ ਕਾਂਗਰਸ ਦੇ ਤੌਰ ਤੇ, ਉਹ ਉਹਨਾਂ ਨੇ ਵੀ ਇੱਥੇ ਮੰਗ ਕੀਤੀ ਸੀ ਜਿਹੜਾ ਹੈਗਾ ਵੀ ਇੱਥੇ ਬੱਸ ਸਟੈਂਡ ਦਾ ਸੁਧਾਰ ਹੋਵੇ। ਉਹ ਆਪਣੇ ਵਿਕਾਸ ਦਾ ਜਿਹੜਾ ਹੈਗਾ ਬੋਰਡ ਨੀਂਹ ਪੱਥਰ ਇੱਥੇ ਲਾ ਕੇ ਗਏ ਸੀਗੇ, ਪਰ ਅੱਜ ਆਪਾਂ ਕਹਿ ਦਈਏ ਉਹਨਾਂ ਨੇ ਵੀ ਇਸ ਗੱਲ ਨੂੰ ਨਹੀਂ ਗੌਰਿਆ। ਤੇ ਨਾਲ ਨਾ ਹੀ ਇੱਥੇ ਨਗਰ ਕੌਂਸਲ ਅਧਿਕਾਰੀ, ਇੱਥੇ ਜਿਹੜੇ ਬੱਸ ਸਟੈਂਡ ਤੇ ਮੌਜੂਦ ਲੋਕ ਨੇ, ਮੈਂ ਨਹੀਂ ਕਹਿ ਰਿਹਾ ਇਹ ਗੱਲ, ਇੱਥੇ ਜਿਹੜੇ ਬੱਸ ਸਟੈਂਡ ਤੇ ਮੌਜੂਦ ਨੇ ਲੋਕ ਉਹ ਇਹ ਗੱਲ ਕਹਿੰਦੇ ਨੇ ਕਿ ਇੱਥੇ ਨਾ ਤਾਂ ਨਗਰ ਕੌਂਸਲ ਦੇ ਕਿਸੇ ਅਧਿਕਾਰੀ, ਕਿਸੇ ਜਿਹੜਾ ਹੈਗਾ ਵੱਡੇ ਜਿਹੜਾ ਅਫਸਰ, ਤੇ ਨਾ ਹੀ ਕੋਈ ਜਿਹੜਾ ਹੈਗਾ ਪ੍ਰਧਾਨ ਨਗਰ ਕੌਂਸਲ ਦੇ ਜੋ ਆਪਣੇ ਆਪ ਨੂੰ ਕਾਂਗਰਸ ਦੇ ਪ੍ਰਧਾਨ ਕਹਿੰਦੇ ਨੇ, ਤੇ ਨਾ ਹੀ ਇੱਥੇ ਹੋਰ ਕੋਈ ਕਿਸੇ ਅਧਿਕਾਰੀ, ਕਿਸੇ ਰਾਜਨੀਤਿਕ ਨੁਮਾਇੰਦਾ ਜਾਂ ਕਿਸੇ ਹੋਰ ਲੀਡਰ ਨੇ ਇੱਥੇ ਬੱਸ ਸਟੈਂਡ ਦੇ ਵਿਕਾਸ ਵੱਲ ਧਿਆਨ ਦਿੱਤਾ ਹੋਵੇ ਜਾਂ ਇਹਦੇ ਵਿਕਾਸ ਬਾਰੇ ਕੁਝ ਸੋਚਿਆ ਵੀ ਹੋਵੇ।
Over the horizon. One, two, three, seven.
ਆਪਾਂ ਕਹਿ ਦਈਏ ਵੀ ਇਸ ਸਟੋਰੀ ਨੂੰ ਵੱਧ ਤੋਂ ਵੱਧ ਦੇਖਿਆ ਜਾਵੇ, ਲੋਕਾਂ ਵਿੱਚ ਸ਼ੇਅਰ ਕੀਤਾ ਜਾਵੇ ਤੇ ਇਹ ਜਿਹੜੀ ਸਟੋਰੀ ਹੈ ਘੁੰਮਦੇ ਘੁਮਾਉਂਦੇ ਅਖੀਰ ਉਹਨਾਂ ਰਾਜਨੀਤਿਕ ਲੀਡਰਾਂ ਦੇ ਕੰਨਾਂ ਤੱਕ ਪਹੁੰਚੇ, ਉਹਨਾਂ ਦੀ ਜਿਹੜੇ ਨਗਰ ਕੌਂਸਲ ਦੇ ਨੁਮਾਇੰਦੇ ਆ, ਅਧਿਕਾਰੀ ਆ, ਹੋਰ ਉੱਚੇ ਅਫਸਰ ਆ, ਉਹਨਾਂ ਦੀਆਂ ਅੱਖਾਂ ਵਿੱਚ ਜਾ ਕੇ ਜਿਹੜਾ ਹੈਗਾ ਦਿਸੇ, ਤਾਂ ਕਿ ਸ਼ਾਇਦ ਕਿਸੇ ਨਾ ਕਿਸੇ ਵੇਲੇ ਇਸ ਬੱਸ ਸਟੈਂਡ ਨੂੰ ਜਿਹੜਾ ਹੈਗਾ ਗੌਰ ਕੀਤਾ ਜਾਵੇ। ਕੀ ਪਤਾ ਉਹਨਾਂ ਦੇ ਹੱਥੋਂ ਕੋਈ ਇਹ ਬੱਸ ਸਟੈਂਡ ਦਾ ਚੰਗਾ ਕੰਮ ਹੀ ਹੋ ਜੇ, ਚੰਗਾ ਵਿਕਾਸ ਹੀ ਹੋ ਜੇ, ਲੋਕਾਂ ਦੀ ਜਿਹੜਾ ਹੈਗਾ ਜੋ ਕਿ ਦੇਖ ਰੇਖ, ਜੋ ਕਿ ਸੇਫਟੀ ਜਿਹੜਾ ਹੈਗਾ ਉਹਦੇ ਵਿੱਚ ਆਉਂਦੀ ਆ, ਉਹੀ ਠੀਕ ਹੋ ਜੇ। ਹੋਰ ਜਿਹੜੀ ਜਾਣਕਾਰੀ ਹੈ ਬੱਸ ਸਟੈਂਡ ਤੋਂ ਤੁਹਾਨੂੰ ਮਿਲੀ, ਤਾਂ ਜੇ ਕਦੇ ਅਸੀਂ ਆਏ ਫਿਰ ਤਾਂ ਉਹ ਵੀ ਲੋਕਾਂ ਦੇ ਰੂਬਰੂ ਲੈ ਕੇ ਕਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
Over the horizon.
Over the horizon.